ਸਾਰੇ ਛੋਟ ਚ ਗੱਲ ਕਰਾਂਗੇ ਮੇਰੇ ਨਾਲ ਭਨੇ ਮੈਨੂੰ ਕੈਪਚਰ ਕੀਤਾਦਾ ਸੀ ਉਹ ਕੀੜੀਆਂ ਸੀਨੀਅਰ ਸੈਕਟਰੀ ਸਕੂਲ ਦੇ ਵਿੱਚ ਬੜਾ ਪਲੱਸ 2 ਦੇ ਵਿੱਚ ਇਹ ਜਿਹੜੇ ਬੱਚੇ ਆ ਇਹ ਜਾਨੀ ਕਿ ਸਮਗਲਰ ਨੇ ਔਰ ਨਸ਼ਾ ਵੀ ਦੇਦੇ ਨੇ ਇਹਨੇ ਉਸ ਮੁੰਡੇ ਨੂੰ ਮਜਬੂਰ ਕਰਕੇ ਆਹ ਫੋਨ ਚੋਰੀ ਕਰਾਇਆ ਮੇਰੇ ਘਰ ਤੋਂ ਇਹ ਫੋਨ ਦੀ ਤਲਾਸ਼ ਦੇ ਵਿੱਚ ਇਹ ਫੋਨ ਦੀ ਤਲਾਸ਼ ਦੇ ਵਿੱਚ ਆਪਾਂ ਬਹੁਤ ਦੌੜ ਕੀਤੀ ਸਵੇਰ ਤੋਂ ਔਰ ਮੇਰਾ ਗਲਾ ਇਸ ਵੇਲੇ ਟਾਈਮ ਵੀ ਇੱਧਰ ਦੇਖੋ ਇਹ ਇੱਧਰ ਦੇਖ ਲਓ ਜੋ ਆਪ ਕਰਦੇ ਇਹ ਉਸ ਵੇਲੇ ਦੇ ਅਸੀਂ ਦੌੜੋ ਪੱਜੀ ਲਗਾ ਇਹ ਤਿੰਨ ਚਾਰ ਮੁੰਡੇ ਨੇ ਇੱਕ ਤੇ ਆਪਣੇ ਕੀ ਨਾਮ ਤੋਂ ਯਾਰ ਮੁੰਡਾ ਜਸਮਾ ਮਾਲਪੁਰ ਜਸਮਾ ਤੋਂ ਪਹਿਲਾਂ ਉਹਨੂੰ ਟਰੇਸ ਕੀਤਾ ਉਸ ਤੋਂ ਬਾਅਦ ਇਹ ਮੁੰਡਿਆਂ ਨੂੰ ਟਰੇਸ ਕੀਤਾ ਇਹ ਬੜਾ ਸਾਨੂੰ ਚਕਮਾਂ ਦੇਣ ਦੇ ਬਾਅਦ ਉਹ ਇਹ ਕੋਈ 1 ਘੰਟੇ ਬਾਅਦ ਅਸੀਂ ਸੁੰਦਰ ਚਾ ਗੱਡੇ ਵਿੱਚ ਬੈਠ ਕੀਤਾ ਔਰ ਇਹ ਮੁੰਡਾ ਜਿਹਨੂੰ ਫੋਨ ਕਵਰ ਕੀਤਾ ਇਹ ਮੁੰਡੇ ਲਾ ਕੇ ਵੀ ਆਏ ਨਾਲ ਜਿਹੜੇ ਮੁੰਡੇ ਨਾਲ ਨਸ਼ਾ ਤਸਕਰਨਾ ਇਹ ਦੋਨੋਂ ਜੈਂਡਕੇ ਦੇ ਆ ਜਿਹੜਾ ਪੰਜਾਬ ਦੇ ਨਾਲ ਬਾਰਡਰ ਲੱਗਦਾ ਹੈ ਇਹ ਦੋਨੇ ਮੁੰਡੇ ਉਧਰ ਜਿਹੜਾ ਨਸ਼ਾ ਪੰਜਾਬ ਦੇ ਸਪਲਾਈ ਕਰਦੇ ਨੇ ਜੈਂਡਕੇ ਤੋਂ ਇਹ ਬਹੁਤ ਵੱਡੇ ਪੈਵਾਨੇ ਦੇ ਕਰਦੇ ਆ ਕਿਉਂਕਿ ਪੰਜਾਬ ਦਾ ਬਾਰਡਰ ਬਿਲਕੁਲ ਲੂਸ ਹੈ ਜੈਂਡਕੇ ਦੇ ਬਾਰਡਰ ਦੀ ਸ਼ਕਤੀ ਹੈ ਲੇਕਿਨ ਪੰਜਾਬ ਦਾ ਬਾਰਡਰ ਬਹੁਤ ਲੂਸ ਹੈ ਕਿਹੜੀ ਜਗ੍ਹਾ ਤੇ ਫੜੇ ਨੇ ਹਲੇ ਇਸ ਵੇਲੇ ਸੁੰਦਰਚੱਕ ਅੱਡਾ ਬਾਣੀ ਲੋਦੀ ਹਲਕਾ ਭੋਏ ਦੇ ਵਿੱਚ ਇਹਨਾਂ ਦਾ ਕੋਈ ਸਮਾਨ ਵੀ ਬਰਾਮਦ ਹੋਇਆ ਸਮਾਨ ਬਿਲਕੁਲ ਪਰਾਗ ਆਇਆ ਜੀ 6-7 ਜਿਹੜੇ ਇਹਦੇ ਕੋਲ 7-8 ਜਿਹੜੇ ਪੈਕੇਜ ਫੜੇ ਗਏ ਨੇ ਤੇ ਇਹ ਬਹੁਤ ਵੱਡੇ ਬਵਾਨੇ ਦੇ ਉੱਪਰ ਨਸ਼ਾ ਤਸਕਰ ਨੇ ਜੀ ਔਰ ਸਾਡੇ ਇਧਰ ਹਲਕੇ ਦੇ ਵਿੱਚ ਬਹੁਤ ਵੱਡੀ ਜਿਹੜੀ ਚੋਰੀ ਹੋ ਰਹੀ ਹੈ ਕਿਸੇ ਦਾ ਇੰਜਨ ਖੋਲ ਰਿਹਾ ਕਿਸੇ ਦਾ ਮੋਟਰ ਖੋਲ ਰਿਹਾ ਕਿਸਦਾ ਗੇਟ ਖੋਲ ਰਿਹਾ ਮੈਂ ਕਈ ਵਾਰ ਜਿਹੜਾ ਮਸਲੇ ਵਿੱਚ ਦੱਸਿਆ ਵੀ ਐਸਐਸ ਜੀ ਕੋਈ ਸਮਾਨ ਵੀ ਬਰਾਮਦ ਹੋਇਆ ਜਿੱਦਾਂ ਕੋਈ ਪੈਸਾ ਹੁੰਦਾ ਜਾਂ ਕੋਈ ਖੋਤਾ ਜਾਂ ਮੋਬਾਈਲ ਜਾਂ ਕਿਸ ਤਰ੍ਹਾਂ ਸਰ ਮੇਰਾ ਖੋਤਾ ਮੋਬਾਈਲ ਲੈ ਕੇ ਨਿਕਲ ਗਿਆ ਨਾ ਮੇਰੇ ਭਰੇ ਮੈਨੂੰ ਕੈਪਚਰ ਕੀਤਾ ਨੀਲਾ ਗਿਆ ਮੋਬਾਈਲੋਂ ਮੋਬਾਈਲ ਫੋਨ ਹੈ ਸਰ ਸਰਕਾਰ ਕਹਿ ਰਹੀ ਹੈ ਪੰਜਾਬ ਸਰਕਾਰ ਕੇ ਆਪਾਂ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰ ਬਿਲਕੁਲ ਝੂਠਾਵਾਦਾ ਜੀ ਜਦੋਂ ਜਿਹੜੇ ਮੀਨ ਹੈਡ ਆ ਉਹਨਾਂ ਨੂੰ ਕਮਿਸ਼ਨ ਜਾਂਦੀ ਹੋਏ ਤੇ ਉਹ ਲੋਕੀਏ ਛੋਟੇ ਲੋਕੀਏ ਬਿਲਕੁਲ ਗਰੀਬ ਪਰਿਵਾਰਾਂ ਤੋਂ ਆ ਇਹਨਾਂ ਕੋਲ ਕੰਮਕਾਜ ਕੋਈ ਨਹੀਂ ਆ ਜਦੋਂ ਕੰਮਕਾਜ ਕੋਈ ਨਹੀਂ ਹੈ ਤੇ ਇਹ ਕੰਮ ਯਾਨੀ ਕਿ ਕਿੱਥੋਂ ਆਪਣੀ ਰੋਟੀ ਪੂਰੀ ਕਰਨਗੇ ਬੱਚਨ ਕੌਮਸਗਾ ਕੰਮ ਤਾਂ ਹੋਏ ਸਰਕਾਰਾਂ ਬڑے بڑے ਪੈਮਾਨੇ ਦੀ ਗੱਲਾ ਕਰਨ ਦੀਆਂ ਸੀ ਇਹ ਕਰ ਦਤਾ ਇੰਨੀ ਨੌਕਰੀ ਦੇ ਦਤੀ ਆ ਇਹੜੇ ਬੱਚੇ ਗਰੀਬ ਪਰਿਵਾਰਾਂ ਦੇ ਬੱਚੇ ਕਿੱਛੇ ਜਾਣਗੇ ਕੀ ਕੀ ਮੰਗਾਂਗੇ ਮੰਗ ਜੀ ਬਹੁਤ ਵੱਡਾ ਧੱਕਾ ਜੀ ਆਮ ਲੋਕਾਂ ਨਾਲ ਆਮ ਲੋਕਾਂ ਦੀ ਸਰਕਾਰ ਸੀ ਔਰ ਆਮ ਲੋਕਾਂ ਨੂੰ ਬਹੁਤ ਵੱਡਾ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਦਿਨ ਦਿਹਾੜੇ 10 ਵਜੇ ਦਾ ਫੋਨ ਚੋਰੀ ਕਰਵਾਇਆ ਗਿਆ ਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਸਰ ਕੀ ਪ੍ਰਸ਼ਾਸਨ ਕੋਲ ਮੰਗ ਕਰਨੀ ਆ ਮਿੰਨੇ ਕੋਈ ਰੋ ਜਾਨੀ ਕਿ ਨਵਟਾਰਾ ਨੀ ਲਬਦਾ ਕਿਉਂਕਿ ਆਈ ਫੜਗਾ ਦੇ ਨੇ ਇਹਨਾਂ ਘੰਟੇ ਬਾਅਦ ਬਾਹਰ ਆਏ ਨੇ ਕਿ ਇਹ ਇਹਨਾਂ ਪਿੱਛੇ ਲੱਗੇ ਹੋਣੇ ਜਿਹਨੇ ਵੇਚਣਾ ਮਾਲ ਉਹਨਾਂ ਸਦਾਨ ਦੀ ਤਿਆਰੀ ਕਰ ਦਿੱਤੀ ਹੋਣੀ ਆ ਵੀ ਅਸੀਂ ਹੋਣੇ ਸਦਾਲ ਲੈਣੇ ਆ ਬਹੁਤ ਵੱਡਾ ਜੀ ਲੋਕਾਂ ਦੇ ਨਾਲ ਧੁਖਦੜੀ ਹੋ ਰਹੀ ਹੈ ਜੀ ਇਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ